ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ, ਸਵੇਰ ਦਾ ਟਾਈਮ ਆ। ਇੱਥੇ ਆਪਣਾ ਪਹਿਲਾਂ ਇੱਥੇ ਆਲੂ ਉਬਾਲੇ ਸੀ, ਅੱਜ ਆਲੂ ਵਾਲੇ ਪਰੌਂਠੇ ਬਣਾਉਣੇ। ਬਾਅਦ ਚ ਮੈਂ ਇੱਥੇ ਦੁੱਧ ਧਰਤਾ, ਮੈਂ ਕਿਹਾ ਚੱਲ ਕੜ੍ਹੀ ਚੱਲੂਗਾ। ਇੱਥੇ ਬਹਿ ਕੇ ਫਿਰ ਮੈਂ ਆਟਾ ਗੁੰਨਣ ਲੱਗ ਗਈ ਪੀੜ੍ਹੀ ਤੇ। ਮੈਂ ਕਿਹਾ ਚਲੋ ਬੈਠ ਕੇ ਗੁੰਨ ਲੈਂਦੇ ਹਾਂ। ਆਟਾ ਵੀ ਮੈਂ ਗੁੰਨ ਲਿਆ। ਅੱਜ ਇੰਨੀ ਧੁੱਪ ਨਹੀਂ ਗੀ, ਵਿੱਚ ਬੱਦਲਵਾਲੀ ਜਿਹੀ ਆ।
ਹੁਣ ਇੱਥੇ ਮੈਂ ਪਾਤੇ ਕੱਪੜੇ ਸੁੱਕਣੇ ਮਸ਼ੀਨ ਚੋਂ ਕੱਢ ਕੇ, ਤੌਲੀਏ ਪਾਤੇ ਕਿਉਂਕਿ ਧੁੱਪ ਆ ਗਈ। ਤੇ ਇੱਥੇ ਹੁਣ ਮੈਂ ਰੱਖ ਲਈ ਭਾਂਡੇ, ਗਰਮ ਪਾਣੀ ਧਰਿਆ ਉੱਥੇ ਚੁੱਲ੍ਹੇ ਤੇ, ਤੇ ਹੁਣ ਮੈਂ ਇੱਥੇ ਭਾਂਡੇ ਧੋ ਲੈਣੇ।
ਹੁਣ ਆਏ ਆ ਜੀ ਸਬਜ਼ੀ ਵਾਲਾ ਭਾਈ, ਤੇ ਲੱਗੇ ਆ ਲੈਣ, ਪਿਆਜ਼ ਲੈਣੇ ਸੀਗੇ।
ਹਾਂ। ਨਿਬੜ ਗਏ ਮਿਸਤਰੀਆਂ ਦਾ ਕੰਮ, ਲੈ ਕੇ ਚਲੇ ਗਏ। ਦੇਖ ਲਓ ਇੱਥੋਂ ਵਾਲੇ ਮਿਸਤਰੀਆਂ ਦਾ ਕੰਮ ਸਾਰਾ ਜਦੋਂ ਨਿਬੜਿਆ।
ਪੋਚਾ ਲਾ ਕੇ।
ਪੋਚਾ ਲਾ ਕੇ ਆ ਤਾਂ ਆਪਾਂ ਹੁਣ ਪੈੜਾਂ ਕਰਦੇ ਆ ਨਾ। ਉਹਨਾਂ ਨੂੰ ਮਿਲਣ ਗਏ ਸੀਗੇ। ਸਾਰਾ ਐ ਵਧੀਆ ਪੋਚਾ ਲਾ ਕੇ ਫੇਰ ਗਏ। ਘੈਂਟ ਲੱਗਦਾ ਨਾ ਇੱਧਰ।
ਬਹੁਤ ਸੋਹਣਾ ਲੱਗਦਾ।
ਹੁਣ ਵਧੀਆ ਲੱਗਦਾ, ਪਹਿਲਾਂ ਤਾਂ ਐਵੇਂ ਉੱਧੜ ਖੁੱਦੜ ਜਿਹਾ ਸੀਗਾ ਵੇਖ ਕੇ ਪੌੜੀਆਂ ਦਾ। ਹੁਣ ਲਾਵਾਂਗੇ ਲਾਈਟਾਂ ਲੂਟਾਂ ਵਧੀਆ।
ਹੁਣ ਆ ਉਧਰੋਂ ਮੇਰਾ ਵੱਡਾ ਭਰਾ ਵੀ ਆ ਗਿਆ ਸੀਗਾ।
ਭੂਕਾਂ ਜਿਹੀਆਂ ਪੱਟ ਕੇ ਵਧੀਆ ਬਣ ਜਾਂਦੇ ਫਿਰ। ਆਪਾਂ ਇਹਨਾਂ ਦੀ ਤਾਂ ਕੜ੍ਹੀ ਬਣਾਈ, ਭੂਕਾਂ ਪਾਵਾਂਗੇ ਵਿੱਚ ਹਨਾ। ਵਾਹਵਾ ਹੋਏ ਪਏ ਆ ਹੁਣ ਤਾਂ ਗੁਰਪ੍ਰੀਤ। ਚੱਲ ਸੋਨੂੰ, ਦਹੀਂ ਦਹੀਂ ਪਾ ਲਾ। ਮੇਰਾ ਵੀ ਟਾਈਮ ਬਹਿੰਦੇ ਹੀ ਹੋ ਜਾਣਾ ਹੈ। ਕਿਵੇਂ? ਹਾਂ, ਸਹਿਮ ਨਾ। ਇਹ ਨਾ ਉਹ ਤਾਂ ਆਟਾ ਤਾਂ ਮੈਂ ਠੀਕ ਆ, ਆਟਾ ਤਾਂ ਮੈਂ ਬਣਾਈ ਜਾਂਦੀ ਹਾਂ, ਵਿੱਚ ਜਿਹੜੇ ਆਲੂ ਮੋਟੇ ਜਿਹੇ ਹੈਗੇ, ਉਹ ਨਿਕਲ ਗਏ।
ਆ ਚਲਾ ਲੈ। ਕਿਹਨੂੰ ਚਲਾ?
ਚਲਾ ਰਹੀ ਹਾਂ। ਤੇਰੇ ਹੱਥ ਮੱਚ ਜਾਣਗੇ, ਤੂੰ ਰਹਿਣ ਦੇ, ਤੂੰ ਪਲੇਟ ਹੀ ਫੜਾ ਮੈਨੂੰ।
ਚੌਕ ਕੇ ਪਰੌਂਠਿਆਂ ਦੀ ਨਾ। ਆ ਇਹ ਰੀ ਨਾ ਬਣਾਈ ਆ ਸੋ ਆ ਦਿਆ ਕਰ। ਕਿਵੇਂ ਆ ਕਰ ਨੂਨ ਮਿਰਚ? ਆ ਕਿੱਥੇ ਹੀ ਸਭ ਕੁਛ। ਹਾਂ, ਤੂੰ ਵੀ ਪਾ ਲਈ ਫਿਰ ਆਪਦਾ ਦਹੀਂ। ਆਲੂ ਵਾਲੇ ਪਰੌਂਠੇ।
ਪਰੌਂਠੇ ਵਾਲੇ ਆਲੂ ਵਾਲੇ।
ਸੰਡੇ ਪਰੌਂਠੇ। ਸੰਡੇ ਪਰ ਤੁਹਾਡਾ, ਮੇਰਾ ਤਾਂ ਨਹੀਂ, ਮੇਰਾ ਤਾਂ ਮੰਡੇ ਹੁੰਦਾ ਵਾ।
ਆ ਬਣ ਗਈ ਸਾਡੀ ਕੌਫੀ ਪੰਜਾਂ ਦੀ, ਹੁਣ ਲੱਗੇ ਪੀਣ। ਇੱਕ ਬੰਦਾ, ਦੋ ਬੰਦਾ, ਇੱਕ ਬੰਦਾ ਬਾਥਰੂਮ 'ਚ। ਪਾਪਾ ਗੱਲ ਸੁੱਤੇ ਨਾ ਪਏ, ਕੰਮ ਤੇ ਗਏ।
ਅਲੀਨੀ ਗਿਆ ਇੱਕ ਸ਼ਾਨੀ ਕਹਿੰਦਾ ਦੇਖ।
ਹੈਂ?
ਹਾਂ, ਇੱਕ ਮੁੰਡਾ ਜਿਹਾ, ਪਰ ਉਹਦੇ ਟਾਈ ਟੂਈ ਨਹੀਂ ਲਾਈ ਸੀ, ਉਦਾਂ ਹੀ ਪਾਇਆ।
ਹਾਂਜੀ, ਹੁਣ ਮੈਂ ਚੱਲੀ ਸੀਗੀ ਕੰਮ ਤੇ, ਤੇ ਥੋੜਾ ਜਿਹਾ ਸਮਾਨ ਰਹਿੰਦਾ ਸੀ ਜ਼ਿਆਦਾ ਆ, ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਮੈਂ ਲੈ ਜਾਂਦੀ ਆ। ਮਾਰਕੀਟ 'ਚ ਵੜ ਗਈ ਸੀਗੀ। ਕਿਹੜੇ ਪਿਆਜ਼।